ਅੱਜ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ ਔਰ ਖਾਸ ਕਰਕੇ ਗੁਰਦੁਆਰਾ ਸਾਹਿਬ ਦੇ ਅੰਦਰ ਜਿੱਥੇ ਸਮਾਗਮ ਰੱਖਿਆ ਗਿਆ ਸੀਗਾ, ਔਰ ਸਮਾਗਮ ਵੀ ਸ਼ਹੀਦਾਂ ਦੇ ਵਾਸਤੇ, ਸਾਡੇ ਪਾਵਨ ਸ਼ਹੀਦਾਂ ਦੇ ਵਾਸਤੇ, ਜਿਨ੍ਹਾਂ ਨੂੰ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ। ਖੈਰ, ਉਸ ਚੀਜ਼ ਦੇ ਬਾਰੇ 'ਚ ਔਰ ਖਾਸ ਕਰਕੇ ਹੋਰ ਬਹੁਤ ਕੁਝ ਜੋ ਗੱਲ ਕਰਨੀ ਜ਼ਰੂਰੀ ਹੈ, ਜੋ ਗੱਲਾਂ ਕਰਨੀਆਂ, ਡਿਸਕਸ ਕਰਨੀਆਂ ਜ਼ਰੂਰੀ ਨੇ, ਉਹਨਾਂ ਵਾਸਤੇ ਐਡਵੋਕੇਟ ਸਿਮਰਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਐਡਵੋਕੇਟ ਸਾਹਿਬ, ਸਮਾਂ ਦਿੱਤਾ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੇ ਹਾਲਾਤ ਬਣੇ ਨੇ, ਜੋ ਜਿਸ ਕਾਰਨ ਵਸ ਸਮਾਗਮ ਰੱਖਿਆ ਗਿਆ, ਸ਼ੁਰੂਆਤ ਮੈਂ ਉੱਥੋਂ ਕਰਨੀ ਚਾਹੁੰਦਾ ਹਾਂ। ਤੁਸੀਂ ਬਹੁਤ ਆਲਾ ਗਿਆਨ ਸੁਣਿਆ, ਅੰਦਰ ਦੇ ਵਿੱਚ ਗੱਲਾਂ ਕੀਤੀਆਂ। ਮੈਂ ਚਾਹੁੰਦਾ ਕਿ ਤੁਸੀਂ ਇਸ ਡਿਸਕਸ਼ਨ ਤੋਂ ਸ਼ੁਰੂ ਕਰ ਸਕਦੇ ਹੋ।
ਅ, ਪਿਛਲੇ ਸਾਲ ਭਾਈ ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ 'ਚ ਇਹਨਾਂ ਨੇ ਟਾਰਗੇਟ ਕਰਕੇ ਕਿਲਿੰਗ ਕੀਤੀ ਹੈ। ਫਿਰ ਭਾਈ ਤਿੰਨ ਦਿਨ ਬਾਅਦ ਭਾਈ ਹਰਦੀਪ ਸਿੰਘ ਨਿੱਜਰ ਨੂੰ ਟਾਰਗੇਟ ਕਿਲਿੰਗ ਹੋਈ ਹੈ ਤੇ ਇੱਧਰ ਉਸ ਤੋਂ ਪਹਿਲੇ ਸਿੱਧੂ ਮੂਸੇਵਾਲੇ ਦੀ ਟਾਰਗੇਟ ਕਿਲਿੰਗ ਹੁੰਦੀ ਹੈ, ਫਿਰ ਅ, ਦੀਪ ਸਿੱਧੂ ਦੀ ਟਾਰਗੇਟ ਕਿਲਿੰਗ ਹੁੰਦੀ ਹੈ। ਅੱਜ ਅਸੀਂ ਇੱਥੇ ਇਹ ਸਿੱਖ ਪੰਥ ਨੂੰ ਦੱਸਿਆ ਹੈ ਕਿ ਚਾਲੀ ਸਾਲ ਪਹਿਲੇ ਪੱਚੀ ਤੀਹ ਹਜ਼ਾਰ ਸਿੱਖ ਦੀ ਲਾਈਵ ਬਰਨਿੰਗ ਹੋਈ ਹੈ। ਇਹਨਾਂ ਨੇ ਜਿਹੜੀ ਦਸ ਗਿਆਰਾਂ ਸਟੇਟਾਂ 'ਚ ਪੱਚੀ ਤੀਹ ਹਜ਼ਾਰ ਸਿੱਖ ਮਰਿਆ, ਉਹਦੀ not even single F I R ਵੀ ਦਰਜ ਨਹੀਂ ਕੀਤੀ।
ਹੂੰ
ਜਿਹੜੇ ਪੰਜ ਹਜ਼ਾਰ ਸਿੱਖ ਦਿੱਲੀ 'ਚ ਕਤਲ ਹੋਏ ਨੇ, ਉਹਨਾਂ ਦਾ ਅਜੇ ਤੱਕ ਇੱਕ ਵੀ ਬੰਦੇ ਨੂੰ ਕਨਵਿਕਟ ਨਹੀਂ ਕੀਤਾ।
ਹੂੰ ਹੂੰ
ਤੇ ਅਸੀਂ ਵੀ ਆਸ ਕਰਦੇ ਕਿ ਸਾਡੇ ਇਹਨਾਂ ਕਤਲਾਂ ਦੀ ਜਾਂਚ ਇੰਡੀਅਨ ਸਟੇਟ ਕਰੂਗੀ, ਕਿਉਂਕਿ ਇਹ ਤਾਂ ਟਾਰਗੇਟ ਕਿਲਿੰਗ ਕਰਾਉਣ ਵਾਲਿਆਂ ਦੇ ਵਿੱਚ ਹੈ।
ਹੂੰ ਹੂੰ
ਸੋ ਅਸੀਂ ਕਿਹਾ ਹੈ ਕਿ ਸਾਡੇ ਕੋਲ ਸੋਰਸਸ ਘੱਟ ਨੇ, ਸ਼੍ਰੋਮਣੀ ਕਮੇਟੀ ਕੋਲ ਪੰਥ ਦਾ ਪੈਸਾ ਹੈ, ਇਹ ਇੰਟਰਨੈਸ਼ਨਲ ਕਮਿਸ਼ਨ ਬਣਾਏ ਜਿਹਦੇ 'ਚ ਵੱਡੇ ਵੱਡੇ ਵਕੀਲ ਗੋਰੇ ਲਈਏ, ਚੰਗੇ ਇਨਵੈਸਟੀਗੇਸ਼ਨ ਵਾਲੇ ਬੰਦੇ ਲੈ ਕੇ ਆਈਏ, ਉਹ ਕਮਿਸ਼ਨ ਇਹਨਾਂ ਚਾਰਾਂ ਜਿਹੜੀਆਂ ਟਾਰਗੇਟ ਕਿਲਿੰਗਸ ਨੇ ਉਹਦੀ ਜਾਂਚ ਕਰੇ।
ਹੂੰ ਸ਼੍ਰੋਮਣੀ ਕਮੇਟੀ ਸਟੇਟ ਦੀ ਨਹੀਂ ਹੋਗੀ?
ਕਿਉਂਕਿ ਸ਼੍ਰੋਮਣੀ ਕਮੇਟੀ ਪੰਥ ਦੀ ਹੈ, ਪੰਥ ਨੇ ਪੈਸਾ ਦਿੱਤਾ ਹੈ। ਅਸੀਂ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਦੱਸਿਆ ਹੈ ਕਿ ਜਿਊਜ਼ ਨੇ ਜਦੋਂ ਇਜ਼ਰਾਈਲ ਸਟੇਟ ਬਣਾਈ ਹੈ, ਉਹਨਾਂ ਨੇ ਦੋ ਤਿੰਨ ਸਾਲ ਪਹਿਲੇ ਛਿਆਨਵੇਂ ਸਾਲ ਦਾ ਫੋਟੋਗ੍ਰਾਫਰ ਜਿਹਨੇ ਜਿਊਜ਼ ਦੀ ਕਿਲਿੰਗ ਕੀਤੀ ਹੈ, ਉਹਨੂੰ ਚੱਕ ਕੇ ਲਿਆ ਕੇ ਇਜ਼ਰਾਈਲ ਦੇ ਵਿੱਚ ਪਰਸੀਕਿਊਟ ਕੀਤਾ ਹੈ। ਤੇ ਤੁਸੀਂ ਕਮਿਸ਼ਨ ਬਣਾਓ, ਜਾਂਚ ਕਰੋ ਤੇ ਰਿਪੋਰਟ ਲੈ ਕੇ ਆਓ। ਅਸੀਂ ਜਦੋਂ ਤਾਕਤ ਚਾਹਾਂਗੇ ਖਾਲਸਾ ਪੰਥ, ਆਪਾਂ ਕੱਲਾ ਕੱਲਾ ਬੰਦਾ ਜਿਹੜਾ ਨਿੱਜਰ ਦੀ ਮੌਤ ਲਈ ਜ਼ਿੰਮੇਵਾਰ ਹੈ, ਜਿਹੜਾ ਬੰਦਾ ਖੰਡੇ ਦੀ ਮੌਤ ਲਈ ਜ਼ਿੰਮੇਵਾਰ ਹੈ, ਜਿਹੜਾ ਦੀਪ ਸਿੱਧੂ ਦੀ ਜ਼ਿੰਮੇਵਾਰ ਹੈ, ਮੂਸੇਵਾਲੇ ਲਈ ਜ਼ਿੰਮੇਵਾਰ ਹੈ, ਇਹਨਾਂ ਸਾਰਿਆਂ ਨੂੰ ਪਰਸੀਕਿਊਟ ਕਰਾਂਗੇ।
ਮੇਰਾ ਪੁੱਛਣ ਦਾ ਮਤਲਬ ਇਹ ਸੀ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਤਾਂ ਚੋਣਾਂ ਆਉਣ ਤੇ ਵੋਟਾਂ ਮੰਗਦੇ ਫਿਰਦੇ ਨੇ, ਤੇ ਉਹ ਪੰਥ ਲਈ ਇੰਨਾ ਵੱਡਾ ਕੰਮ ਕਰ ਸਕਣਗੇ?
ਤੋਂ ਅਸੀਂ ਤੇ ਕਹਿਣਾ ਫਰਜ਼ ਸੀ। ਹੁਣ ਇਹ ਤਾਂ ਤੁਸੀਂ ਸਭ ਜਾਣਦੇ ਹੀ ਹੋ ਕਿ ਇਹ ਕਿੰਨੇ ਜੋਗੇ ਹੈਗੇ ਨੇ।
ਹੂੰ
ਸੋ ਕਿਉਂਕਿ ਸਿੱਖਾਂ ਦੀ ਸਰਵਉੱਚ ਸੰਸਥਾ ਹੈ, ਸੋ ਸਾਡਾ ਕਹਿਣਾ ਬਣਦਾ, ਸੋ ਅਸੀਂ ਕਹਿ ਦਿੱਤਾ ਹੈ।
ਅੱਜ ਵੀ ਅੱਜ ਵੀ ਇੱਕ ਨੈਰੇਟਿਵ ਐਂ ਦਾ ਬਣਿਆ ਸੀਗਾ ਜਿੱਥੇ ਤੁਸੀਂ ਗੱਲ ਕਰਨ ਦੇ ਸੀਗੇ ਕਿ ਇਸ ਪੂਰੇ ਸਮਾਗਮ ਨੂੰ ਸ਼੍ਰੋਮਣੀ ਕਮੇਟੀ ਨੇ ਆਪਣੇ ਨਾਂ ਲਾਇਆ, ਉਹ ਕੀ ਦੱਸਦਾ, ਉਹ ਵੀ ਦੱਸਿਓ ਫਿਰ।
ਉਹ ਇੱਕ ਸ਼੍ਰੋਮਣੀ ਕਮੇਟੀ ਦਾ ਐਸਜੀਪੀਸੀ ਮੈਂਬਰ ਸੀ, ਛੋਟੀ ਸੋਚ ਵਾਲਾ ਸੀ। ਉਹ ਕੱਲ੍ਹ ਇੱਥੇ ਆ ਕੇ ਕਹਿੰਦਾ ਸੀ ਕਿ ਮੈਂ ਪ੍ਰੋਗਰਾਮ ਹਾਈਜੈਕ ਕਰਨਾ ਹੈ, ਕਵਰੇਜ ਆਪਦੇ ਨਾਂ ਤੇ ਕਰਨੀ ਹੈ।
ਹੂੰ ਹੂੰ
ਅਸੀਂ ਮੈਂ ਉਹਦੇ ਬੰਦਿਆਂ ਨੂੰ ਕਿਹਾ ਸੀ ਸਾਨੂੰ ਕੋਈ ਫਰਕ ਨਹੀਂ, ਜੇ ਆਜ਼ਾਦੀ ਦੀ ਗੱਲ ਕਰ ਸਕਦਾ ਤੇ ਅਸੀਂ ਇਹਦੀਆਂ ਤਲੀਆਂ ਮਾਲਿਸ਼ ਕਰਕੇ ਵੀ ਖੜਾ ਕਰ ਦੇਵਾਂਗੇ।
ਹੂੰ ਹੂੰ
ਉਹਨੇ ਬੜੀ ਛੋਟੀ ਹਰਕਤ ਕੀਤੀ ਹੈ ਕਿ ਇਹ ਫੰਕਸ਼ਨ ਸ਼੍ਰੋਮਣੀ ਕਮੇਟੀ ਕਰਾ ਰਹੀ ਹੈ।
ਹੂੰ ਹੂੰ
ਇਸ ਫੰਕਸ਼ਨ ਦਾ ਗਿਆਰਾਂ ਹਜ਼ਾਰ ਰੁਪਏ ਦੀ ਰਸੀਦ ਮੈਂ ਤੁਹਾਨੂੰ ਦੱਸ ਦਿੰਦਾ, ਅਸੀਂ ਜਮ੍ਹਾਂ ਕਰਾਇਆ, ਅਸੀਂ ਕਰਾਇਆ।
ਹੂੰ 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 ਹੂੰ
ਤੁਸੀਂ ਦਾਅਵਾ ਕਿਵੇਂ ਕਰ ਸਕਦੇ ਹੋ? ਤੁਸੀਂ ਸਹਿਯੋਗੀ ਤਾਂ ਹੋ ਸਕਦੇ ਹੋ। ਅਸੀਂ ਧੰਨਵਾਦੀ ਹਾਂ, ਗਰੇਵਾਲ ਸਾਹਿਬ ਨੇ ਬੜਾ ਸਪੋਰਟ ਕੀਤਾ ਹੈ, ਧਾਮੀ ਉਹਨਾਂ ਨੇ ਵੀ ਚਲੋ ਸਾਨੂੰ ਇੱਥੇ ਬੋਲਣ ਲਈ ਜਿਹੜੇ ਸਪੀਕਰ ਮਾਈਕ ਰੇਜ਼ ਕਰਕੇ ਦਿੱਤੇ ਨੇ, ਪਰ ਇਹ ਪ੍ਰੋਗਰਾਮ ਨਰੋਲ ਮਾਤਾ ਜੀ ਵੱਲੋਂ ਹੋਇਆ ਤੇ ਪੰਥਕ ਜਥੇਬੰਦੀਆਂ ਵੱਲੋਂ ਹੋਇਆ।
ਹੂੰ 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 ਅੱਛਾ, ਭਾਈ ਅਵਤਾਰ ਸਿੰਘ ਖੰਡਾ ਦੇ ਨਾਲ ਤੁਸੀਂ ਕੁਝ ਆਪਣੇ ਵਾਰਤਾਲਾਪ ਦੱਸੇ ਸੀਗੇ, ਜ਼ਰੂਰੀ ਵਾਰਤਾਲਾਪ ਸੀਗੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ। ਮੈਂ ਜਾਣਨਾ ਚਾਹੁੰਦਾ ਕਿ ਤੁਹਾਨੂੰ ਭਾਈ ਅਵਤਾਰ ਸਿੰਘ ਖੰਡਾ ਨੇ ਕੀ ਕੀ ਕਿਹਾ ਸੀ ਫੋਨ ਕਰਕੇ ਅੰਮ੍ਰਿਤਪਾਲ ਸਿੰਘ ਨੂੰ?
ਖੰਡਾ ਤੇ ਮੈਂ ਦੋ ਹਜ਼ਾਰ ਚਾਰ ਤੋਂ ਛੋਟੇ ਭਰਾਵਾਂ ਵਾਂਗੂ ਮੇਰੇ ਨਾਲ ਵਿਚਰਦਾ ਸੀ। ਜਦੋਂ ਕ੍ਰੈਕਡਾਊਨ ਹੋਇਆ ਪਿਛਲੇ ਦੋ ਹਜ਼ਾਰ ਤੇਈ ਚ, ਮੈਂ ਕਿਹਾ ਕਿ ਅਵਤਾਰ ਜਿਹੜੀ ਟ੍ਰੀਟੀ ਆਫ ਲਾਹੌਰ ਹੈ, ਇਹ ਸਿੱਖਾਂ ਦੀ ਬਿਮਾਰੀ ਦੀ ਜੜ ਹੈ।
ਹੂੰ ਹੂੰ
ਅੰਗਰੇਜ਼ਾਂ ਨੇ ਕਿਹਾ ਸੀ ਟ੍ਰੀਟੀ ਆਫ ਲਾਹੌਰ ਚ ਮਾਰਚ ਅਠਾਰਾਂ ਸੌ ਛਿਆਲੀ 'ਚ ਕਿ ਜਦੋਂ ਮਹਾਰਾਜਾ ਦਲੀਪ ਸਿੰਘ ਅਡਲਟ ਹੋ ਜਾਊਗਾ, ਅਸੀਂ ਇਹਦੀਆਂ ਪਾਵਰਸ ਰੀਸਟੋਰ ਕਰਾਂਗੇ, ਹੁਣ ਅਸੀਂ ਸਿੱਖ ਰਾਜ ਨੂੰ ਸਸਪੈਂਡ ਕਰਦੇ ਹਾਂ। ਪਰ ਅੰਗਰੇਜ਼ ਨੇ ਸਿੱਖਾਂ ਨਾਲ ਵਿਸ਼ਵਾਸਘਾਤ ਕੀਤਾ। ਜਿਹੜੀ ਸਾਡੀ ਸਾਰੀ ਦੁਸ਼ਵਾਰੀ ਹੈ, ਉਹਦੀ ਜੜ ਟ੍ਰੀਟੀ ਆਫ ਲਾਹੌਰ ਹੈ।
ਹੂੰ
ਇਹਨੇ ਫਿਰ ਮੇਰੇ ਕਹਿਣ ਤੇ ਮਹਾਰਾਜਾ ਦਲੀਪ ਸਿੰਘ ਦੀ ਸਮਾਧ ਤੇ ਜਾ ਕੇ ਟ੍ਰੀਟੀ ਆਫ ਲਾਹੌਰ ਵਿਸ਼ਵਾਸਘਾਤ ਦਿਵਸ ਮਨਾਏ।
ਹੂੰ
ਫਿਰ ਜਦੋਂ ਇੱਥੇ ਕ੍ਰੈਕਡਾਊਨ ਹੋਇਆ ਮੁੰਡਿਆਂ ਤੇ, ਮੁੰਡਿਆਂ ਨੂੰ ਡਿਬਰੂਗੜ੍ਹ ਲੈ ਕੇ ਗਏ ਨੇ, ਤੇ ਉੱਨੀ ਮਾਰਚ ਨੂੰ ਮੈਨੂੰ ਇਹਦਾ ਫੋਨ ਆ ਗਿਆ ਅਵਤਾਰ।
ਅੱਛਾ।
ਮੈਨੂੰ ਕਹਿੰਦਾ, ਭਾਜੀ ਉਹ ਮੁੰਡਾ ਜਿਹੜਾ ਅੰਮ੍ਰਿਤਪਾਲ ਹੈ, ਉਹ ਕਿਤੇ ਘਬਰਾ ਕੇ ਭੱਜ ਗਿਆ ਤੇ ਕਿਤੇ ਪੁਲਿਸ ਉਹਨੂੰ ਠੋਕ ਨਾ ਦੇ, ਉਹਦਾ ਇਨਕਾਊਂਟਰ ਨਾ ਕਰ ਦੇ, ਉਹਨੂੰ ਟੌਰਚਰ ਨਾ ਕਰੇ, ਤੁਸੀਂ ਥੋੜੀ ਪੈਰਵਾਈ ਕਰੋ ਤੇ ਖਿਆਲ ਰੱਖੋ।
ਅੱਛਾ। ਹੂੰ ਹੂੰ
ਫਿਰ ਜਿੰਨੇ ਬੰਦੇ ਪੁਲਿਸ ਨੇ ਨਜਾਇਜ਼ ਚੱਕੇ ਨੇ, ਖੰਡੇ ਨੇ ਮੈਨੂੰ ਦੱਸਦਾ ਗਿਆ, ਅਸੀਂ ਹਾਈ ਕੋਰਟ ਰਿਟਾਂ ਪਾ ਕੇ ਉਹਨਾਂ ਨੂੰ ਛੁਡਾਉਂਦੇ ਗਏ।
ਹੂੰ
ਇਹ ਖੰਡਾ ਬੜਾ ਪੰਥਕ ਸੋਚ ਵਾਲਾ ਸੀ, ਪੰਥ ਲਈ ਹਰ ਵੇਲੇ ਸਰਗਰਮ ਰਹਿੰਦਾ ਤੇ ਉਹ
ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਰਾਬਤੇ 'ਚ ਸੀਗੇ ਉਦੋਂ?
ਪਹਿਲੇ ਤਾਂ ਉਹ ਰਾਬਤੇ 'ਚ ਸੀ ਅੰਮ੍ਰਿਤਪਾਲ ਜਦੋਂ ਤੱਕ ਫਿਰ ਮੈਂ ਹਾਂ ਨਾ ਫਰਾਰ ਹੋਣ ਤੋਂ ਪਹਿਲੇ ਤੇ ਮੈਨੂੰ ਲੱਗਦਾ ਹੈ ਕਿ ਖੰਡੇ ਨੇ ਹੀ ਇਹਦੀ ਇੱਥੋਂ ਤੱਕ ਲਿਆਉਣ 'ਚ ਮਦਦ ਕੀਤੀ ਹੈਗੀ ਹੈ।
ਜਦੋਂ ਫਰਾਰ ਹੋ ਗਏ। ਹੂੰ ਹੂੰ ਪਰ ਅੰਤ ਵਿੱਚ ਆ ਕੇ ਜੋ ਇੱਕ ਅਵਤਾਰ ਸਿੰਘ ਖੰਡਾ ਕਹਿੰਦੇ ਕਿ ਉਹ ਘਬਰਾ ਗਏ, ਉਹ ਸੱਚੀ ਉਹ ਹਾਲਾਤ ਬਣ ਗਏ ਸੀ, ਘਬਰਾ ਗਿਆ ਭਾਈ ਅੰਮ੍ਰਿਤਪਾਲ ਸਿੰਘ?
ਦੇਖੋ, ਇਹ ਤਾਂ ਤੁਸੀਂ ਮਹਿਸੂਸ ਹੀ ਕਰਦੇ ਹੋ ਨਾ, ਜਿਹੜਾ ਖਾਲਸਾ ਪੰਥ ਹੈ, ਪੰਥ ਦੇ ਵਿੱਚ ਸਾਡੇ ਕੋਲ ਐਗਜ਼ਾਮਪਲਸ ਨੇ ਜਿੱਥੇ ਅਸੀਂ ਖੜੇ ਹਾਂ।
ਹੂੰ ਹੂੰ
ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਤਿੰਨ ਸੁਪਰ ਪਾਵਰਸ ਦਾ ਘੇਰਾ ਪੈ ਗਿਆ ਸੀ, ਇੰਡੀਆ ਦਾ, ਰਸ਼ੀਆ ਦਾ, ਯੂਕੇ ਦਾ।
ਹੂੰ ਹੂੰ
ਉਹ ਡਰਿਆ ਨਹੀਂ, ਉਹ ਘਬਰਾਇਆ ਨਹੀਂ, ਉਹਨੇ ਸਰੈਂਡਰ ਨਹੀਂ ਕੀਤਾ, ਉਹਨੇ ਡੀਲ ਨਹੀਂ ਕੀਤੀ, ਉਹ ਜੂਝਿਆ ਤੇ ਸ਼ਹਾਦਤ ਦਿੱਤੀ ਹੈ।
ਹੂੰ
ਤੇ ਕੌਮ ਦੇ ਜਿਹੜੇ ਜ਼ਨ ਵਾਲੇ ਭੱਜਿਆ ਨਹੀਂ ਕਰਦੇ ਹੁੰਦੇ।
ਉਹੀ ਗੱਲ ਹੈ ਨਾ ਕਿ ਇੱਕ ਪਾਸੇ ਸਾਡੇ ਕੋਲ ਐਗਜ਼ਾਮਪਲ ਹੈ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਔਰ ਦੂਜੇ ਪਾਸੇ ਜੇ ਇਹ ਹਾਲਾਤ ਬਣ ਗਏ ਸੀਗੇ ਤਾਂ ਉਸੇ ਵਿਅਕਤੀ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ, ਕੌਮ ਨੇ ਇੰਨੀਆਂ ਵੋਟਾਂ ਪਾ ਕੇ ਜਿਤਾਇਆ ਵੀ ਆ, ਹੁਣ ਉਹ ਨੁਮਾਇੰਦਾ ਵੀ ਬਣਿਆ ਆ। ਫਿਰ ਇਹੋ ਜਿਹੀ ਸਥਿਤੀ ਦੇ ਵਿੱਚ ਉਸ ਹਸਤੀ ਦਾ ਮਾਲਕ ਸਾਂਭ ਸਕੇਗਾ ਕੌਮ ਨੂੰ?
ਦੇਖੋ, ਸਿੱਖ ਕੌਮ ਬੜੀ ਅਣਜਾਣ ਹੈ। ਉਹਨਾਂ ਨੇ ਤੇ ਬੇਅੰਤ ਸਿੰਘ ਦਾ ਪੋਤਰਾ ਵੀ ਤਿੰਨ ਵਾਰੀ ਜਿਤਾਤਾ, ਜਿਹਨੇ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਹੈ ਸਿੱਖ ਕੌਮ ਨੇ, ਤੇ ਉਹ ਰਾਜਾ ਵੜਿੰਗ ਵੀ ਜਿਤਾਤਾ ਜਿਹੜਾ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਂ ਹੈਗੀ ਹੈ।
ਹੂੰ ਹੂੰ ਹੂੰ
ਤੇ ਇਹਨਾਂ ਨੇ ਤੇ ਉਹ ਸੁਖਪਾਲ ਸਿੰਘ ਖਹਿਰਾ ਵੀ ਜਿਤਾਤਾ ਹੈ, ਜਿਹੜਾ ਪੂਰਨੇ ਦੀ ਬਰਸੀ ਵੀ ਮਨਾਉਂਦਾ ਹੈ ਤੇ ਬੇਅੰਤ ਸਿੰਘ ਦੀ ਸਮਾਧ ਤੇ ਜਾ ਕੇ ਕਹਿੰਦਾ ਹੈ ਬੇਅੰਤ ਸਿੰਘ ਜਿੰਦਾਬਾਦ।
ਹੂੰ ਹੂੰ
ਤੇ ਪੰਥ ਦੀ ਤਾਂ ਹੋਸ਼ ਟਿਕਾਣੇ ਨਹੀਂ ਹੈਗੀ।
ਹੂੰ
ਤੇ ਜਿਹੜੇ ਬੰਦੇ ਆਪਦੇ ਆਪ ਨੂੰ ਪੰਥਕ ਕਹਿੰਦੇ ਨੇ ਅਸੀਂ ਜਿੱਤ ਗਏ ਹੈ, ਤੇ ਕੋਈ ਗੱਲ ਨਹੀਂ, ਉਹ ਕਹਿੰਦੇ ਨੇ ਨਾ ਵਿਦਵਾਨਾਂ ਵਾਲ ਕਿੱਡੇ ਕਿੱਡੇ ਨੇ, ਉਹ ਅੱਗੇ ਆਣੇ ਨੇ।
ਹੂੰ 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 ਹੂੰ
ਉਹ ਪੰਜ ਸਾਲ ਦਾ ਜਿਹੜਾ ਅੱਗੇ ਪਾਰਲੀਮੈਂਟ ਦੇ ਵਿੱਚ ਆਪਾਂ ਨੂੰ ਪਤਾ ਲੱਗ ਜੂਗਾ ਮੁੰਡੇ ਕਿਵੇਂ ਬੋਲਦੇ ਨੇ, ਕਿਵੇਂ ਰਿਪਰੈਜ਼ੈਂਟ ਕਰਦੇ ਨੇ। ਤੇ ਪੰਥ ਕੋਲ ਹਰ ਵੇਲੇ, ਪੰਥ ਬੜਾ ਮਹਾਨ ਹੈਗਾ, ਇਹ ਬੰਦਿਆਂ ਦੀ ਗਲਤੀਆਂ ਮਾਫ ਵੀ ਕਰ ਦਿੰਦਾ ਹੈ। ਸੋ ਜੇ ਪੰਥ ਇਕੱਠਾ ਹੋ ਕੇ ਚੱਲੇ ਤਾਂ ਸਾਰਿਆਂ ਨੂੰ ਫਾਇਦਾ ਹੈ।
ਅੱਛਾ ਐਡਵੋਕੇਟ ਸਾਹਿਬ, ਜਦੋਂ ਇਹ ਇਹਨਾਂ ਕਤਲਾਂ ਦੇ ਬਾਰੇ ਦੇ ਵਿੱਚ, ਸ਼ਹੀਦੀਆਂ ਦੇ ਬਾਰੇ ਦੇ ਵਿੱਚ ਜਦੋਂ ਜ਼ਿਕਰ ਕੀਤਾ ਜਾਂਦਾ ਹੈ ਤੇ ਉਦੋਂ ਕੁਝ ਇਨਵੈਸਟੀਗੇਸ਼ਨ ਸਾਹਮਣੇ ਆਉਂਦੀਆਂ ਨੇ, ਜਿਨ੍ਹਾਂ ਵਿੱਚ ਵੱਧ ਕਰਕੇ ਮੁੰਡੇ ਉਹ ਨੇ ਜਿਨ੍ਹਾਂ ਦੇ ਨਾਂ ਪਿੱਛੇ ਸਿੰਘ ਲੱਗਦਾ ਪਿਆ। ਬੜੇ ਅਫਸੋਸ ਦੀ ਗੱਲ ਆ, ਪਰ ਵਿਦੇਸ਼ਾਂ 'ਚ ਬੈਠ ਕੇ ਆਪਣੇ ਹੀ ਲੋਕ, ਆਪਣੇ ਹੀ ਮੁੰਡੇ, ਆਪਣੇ ਹੀ ਮੁੰਡਿਆਂ ਨੂੰ ਮਾਰੀ ਜਾ ਰਹੇ ਨੇ। ਇਹ ਹਾਲਾਤ ਬਣੇ ਹੋਏ ਨੇ। ਕਿਹਦੀ ਸ਼ਹਿ ਆ?
ਪੰਥ 'ਚ ਲਗਾਤਾਰ ਹੀ ਇੱਥੇ ਵੀ ਅਸੀਂ ਗੱਲ ਕੀਤੀ, ਧਿਆਨ ਸਿੰਘ ਡੋਗਰੇ, ਲਾਲ ਸਿੰਘ ਖਤਮ ਨਹੀਂ ਹੋ ਰਹੇ। ਸ਼ੈ ਦੇਖਣ 'ਚ ਸਿੱਖ ਹੈਗੇ ਨੇ ਪਰ ਸਿੱਖ ਹੈ ਨਹੀਂ। ਸੋ ਆਪਾਂ ਸਿੱਖ ਕਿਵੇਂ ਕਹਿ ਸਕਦੇ ਜਿਹੜਾ ਸਿੱਖ ਤੇ ਹਮਲਾ ਕਰੇ?
ਹੂੰ ਹੂੰ ਯਾਨੀ ਕਿ ਹੁਣ ਜੇ ਆਪਾਂ ਕੇਂਦਰ ਦੀ ਵੀ ਗੱਲ ਕਰ ਲਈਏ ਜਾਂ ਸਟੇਟ, ਡੀਪ ਸਟੇਟ ਦੀ ਗੱਲ ਕਰ ਲਈਏ, ਡੀਪ ਸਟੇਟ ਇੰਨੀ ਡੂੰਘੀ ਸਿੱਖ ਕੌਮ 'ਚ ਵਸ ਚੁੱਕੀ ਹੈ ਕਿ ਉਹ ਹੁਣ ਸਿੱਖਾਂ ਨੂੰ ਹੀ ਸਿੱਖਾਂ ਦੇ ਖਿਲਾਫ ਕਰਦੀ ਸੀ।
ਸਿੱਖ ਤਾਂ ਇਹੋ ਜਿਹਾ ਕੰਮ ਕਰ ਨਹੀਂ ਸਕਦਾ। ਡੀਪ ਸਟੇਟ ਨੇ ਇੱਥੇ ਕੁਝ ਬੰਦੇ ਪਿਕ ਕੀਤੇ ਨੇ ਜਿਨ੍ਹਾਂ ਨੂੰ ਬਹੁਤ ਤਨਖਾਹਾਂ ਦੇ ਰਹੇ ਨੇ, ਜਿਨ੍ਹਾਂ 'ਚ ਸਰਕਾਰੀ ਅਫਸਰ ਵੀ ਨੇ। ਉਹ ਸਿੱਖਾਂ ਨੂੰ ਪੈਸੇ ਦੇ ਕੇ ਇਹ ਗੱਲ ਕਰ ਰਹੇ ਨੇ ਵੀ ਗੁਰਬਾਣੀ ਤੇ ਪੜ੍ਹੋ, ਆਜ਼ਾਦੀ ਦੀ ਗੱਲ ਨਹੀਂ ਕਰਨੀ।
ਹੂੰ
ਬਹੁਤ ਵੱਡੇ ਪੱਧਰ ਤੇ ਮੁੱਖ ਧਾਰਾ ਸ਼ਾਮਲ ਕਰਨੀਆਂ ਚਾਹੁੰਦੇ ਹਨ।
ਨਹੀਂ, ਅੱਜ ਉਹ ਇੱਥੇ ਵੀ ਦੇਖਣ ਨੂੰ ਮਿਲਿਆ, ਸ਼ੁਰੂਆਤੀ ਬਿਆਨ ਤੋਂ ਬਾਅਦ ਰੋਕਿਆ ਗਿਆ। ਜਦੋਂ ਪਹਿਲੇ ਬੁਲਾਰੇ ਸਾਹਿਬ ਆਏ ਸੀਗੇ, ਉਸ ਤੋਂ ਬਾਅਦ ਰੋਕ ਦਿੱਤਾ ਗਿਆ ਕਿ ਬਾਹਲੇ ਤੱਤੇ ਬਿਆਨ ਨਾ ਦਿੱਤੇ ਜਾਣ, ਇੱਦਾਂ ਦੀ ਗੱਲ ਹੋਈ।
ਇਹ ਜੀ ਬਿਆਨ ਨਹੀਂ ਹੈਗੀ, ਅਸੀਂ ਤੇ ਕੌਮ ਦੀ ਟ੍ਰੈਜਡੀ ਦੱਸ ਰਹੇ ਹਾਂ। ਇਹਨੂੰ ਤੱਤਾ ਕਿਵੇਂ ਕਹਿ ਲਓਗੇ?
ਹੂੰ ਹੂੰ
ਸਾਡੇ ਕਿੰਨੇ ਬੰਦੇ ਇਹਨਾਂ ਨੇ ਟਾਰਗੇਟ ਕਿਲਿੰਗ ਕਰਕੇ ਸਟੇਟ ਨੇ ਕ੍ਰਾਸ ਮਾਰ ਦਿੱਤੇ ਹੈ ਤੇ ਅਸੀਂ ਦਿੱਲੀ ਨਾਲ ਅੱਖ 'ਚ ਅੱਖ ਪਾ ਕੇ ਗੱਲ ਵੀ ਨਾ ਕਹੀਏ, ਤੱਤਾ ਕਿਵੇਂ ਹੋ ਗਿਆ?
ਹੂੰ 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 ਹੂੰ
ਤੇ ਅਸੀਂ ਤੇ ਜਿਹੜੇ ਇਵੇਂ ਡਰਦੇ ਨੇ, ਡਰੂ ਬੰਦੇ ਨੇ, ਅਸੀਂ ਕਿਸੇ ਨੂੰ ਨਹੀਂ ਕਿਹਾ ਤੁਸੀਂ ਇੱਥੇ ਹੋ। ਇੱਥੇ ਤਾਂ ਜਿਹੜੇ ਆਜ਼ਾਦੀ ਦੇ ਪਰਵਾਨੇ ਨੇ, ਅਸੀਂ ਉਹਨਾਂ ਨੂੰ ਕਾਲ ਕੀਤਾ ਹੈ।
ਹੂੰ ਅੱਛਾ ਭਾਈ ਸਾਹਿਬ, ਅੰਤ ਦੇ ਵਿੱਚ ਮੈਂ ਆਹੀ ਪੁੱਛਾਂਗਾ ਕਿ ਹੁਣ ਦੇ ਹਾਲਾਤ ਜੋ ਬਣ ਚੁੱਕੇ ਨੇ, ਅੱਜ ਸਮਾਗਮ ਮਨਾ ਕੇ ਹਟੇ ਆ ਔਰ ਜੋ ਸਥਿਤੀ ਹੈ ਉਹ ਪ੍ਰਤੱਖ ਸਾਹਮਣੇ ਨਜ਼ਰ ਆ ਰਹੀ ਹੈ ਭਵਿੱਖ ਦੀ, ਕਿਸ ਤਰ੍ਹਾਂ ਉਹਨਾਂ ਕੋਪ ਕੀਤਾ ਜਾਵੇਗਾ ਔਰ ਕੌਮ ਹੁਣ ਕਿੱਥੇ ਜਾ ਕੇ ਕੀ ਕਰੇ?
ਕੌਮ ਰੀਆਰਗੇਨਾਈਜ਼ ਹੋ ਰਹੀ ਹੈ ਜੀ, ਕੌਮ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਹੈ। ਜਦੋਂ ਚੁਰਾਸੀ ਦੇ ਵਿੱਚ ਇੰਡੀਅਨ ਸਟੇਟ ਕਹਿੰਦੀ ਸੀ ਕਿ ਫੌਜ ਚਾੜ੍ਹ ਕੇ, ਫੌਜ ਲਾ ਕੇ ਅਸੀਂ ਸਿੱਖਾਂ ਨੂੰ ਖਤਮ ਕਰਤਾ ਹੈ, ਤੇ ਤੁਹਾਡੇ ਸਾਹਮਣੇ ਸਿੰਘਾਂ ਨੇ ਥੋੜ੍ਹੇ ਸਮੇਂ 'ਚ ਵੈਦਿਆ ਵੀ ਸੋਧ ਦਿੱਤਾ ਹੈ, ਇੰਦਰਾ ਵੀ ਸੋਧ ਦਿੱਤੀ, ਬੇਅੰਤ ਸਿੰਘ ਵੀ ਸੋਧ ਦਿੱਤਾ।
ਹੂੰ
ਕੋਈ ਗੱਲ ਨਹੀਂ ਹੈਗੀ, ਪੰਥ ਤਾਂ ਆਪਦਾ ਤਰੀਕਾ ਜਾਣਦਾ ਹੈ।
ਹੂੰ ਬਹੁਤ ਬਿਲਕੁਲ ਬਿਲਕੁਲ। ਸਾਡੇ ਨਾਲ ਐਡਵੋਕੇਟ ਸਿਮਰਨਜੀਤ ਸਿੰਘ ਔਰ ਇਹਨਾਂ ਮਸਲਿਆਂ ਨੂੰ ਲੈ ਕੇ ਵਿਚਾਰ ਕਰਨੇ ਜ਼ਰੂਰੀ ਸੀ।
ਬਸ ਵੀਰ ਜੀ।
ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one India Punjabi.
Subscribe to One India channel and never miss an update.